ਹੁਣ ਇਸ ਟਾਈਮ ਇਹ ਮਿਹਨਤ ਕਰ ਰਿਹਾ ਬੱਚਾ।
ਹਾਂਜੀ।
ਇਹਦੀ ਪੜ੍ਹਾਈ ਛੁੱਟ ਗਈ ਹੈ ਜੀ?
ਹਾਂਜੀ, ਪੜ੍ਹਾਈ ਤਾਂ ਉਹਦੀ ਛੁੱਟ ਗਈ ਸੀ, ਪਾਪਾ ਪੂਰੇ ਹੋ ਗਏ ਸੀ।
ਅੱਛਾ।
ਥੋੜਾ ਜਿਹਾ ਪੜ੍ਹਿਆ ਹੈ।
ਥੋੜਾ, ਅੱਛਾ। ਸੀਗੇ ਤੁਸੀਂ ਵੀ ਅੰਕਲ ਜੀ ਦੀ ਡੈਥ ਹੋ ਗਈ ਆ?
ਹਾਂਜੀ, 13 ਸਾਲ ਹੋ ਗਏ।
13 ਸਾਲ ਹੋ ਗਏ ਆ ਡੈਥ ਹੋਈ ਨੂੰ। ਹੈਲੋ, ਸਤਿ ਸ੍ਰੀ ਅਕਾਲ ਦੋਸਤੋ, ਕਿੱਦਾਂ, ਕੀ ਹਾਲ ਚਾਲ? ਅੱਜ ਆਪਾਂ ਖੜੇ ਆ ਜੀ amritsar ਦੇ ਵਿੱਚ, ਠੀਕ ਹੈ। ਹਰੇਕ ਪਰਿਵਾਰ, ਹਰੇਕ ਘਰ ਵਿੱਚ ਮੁਸ਼ਕਲਾਂ ਦਾ ਦੌਰ ਆਉਂਦਾ ਹੀ ਰਹਿੰਦਾ, ਕੋਈ ਨਾ ਕੋਈ ਮੁਸੀਬਤ ਜਿਹੜਾ ਸਾਰੇ ਪਰਿਵਾਰ ਦਾ ਕਹਿੰਦੇ ਆ ਆਰਥਿਕ ਪੱਖੋਂ ਲੱਕ ਤੋੜ ਦਿੰਦੀ ਆ। ਇਦਾਂ ਹੀ ਇੱਕ ਅੱਜ ਆਪਾਂ ਕਹਾਣੀ ਤੁਹਾਡੇ ਅੱਗੇ ਪੇਸ਼ ਕਰਨ ਜਾ ਰਹੇ ਹਾਂ, ਜਿਹੜੀ 20 ਕੁ ਸਾਲ ਦਾ ਨੌਜਵਾਨ ਜੋ ਆਪਣੇ ਘਰ ਦੇ ਗੁਜ਼ਾਰੇ ਵਾਸਤੇ ਪੜ੍ਹਾਈ ਛੱਡ ਕੇ ਇੱਕ ਕਾਰਟ ਲਗਾ ਰਿਹਾ, ਠੀਕ ਹੈ ਜੀ। ਬਾਕੀ ਉਹਨਾਂ ਦੇ ਘਰ ਦੀ ਜੋ ਵੀ ਦਾਸਤਾਨ ਉਹ ਤੁਹਾਨੂੰ ਆਪਾਂ ਸਾਰੀ ਵੀਡੀਓ ਦੇ ਵਿੱਚ ਦੱਸਾਂਗੇ। ਮੈਂ ਇੱਕ ਸੇਵਾ ਸਮਝ ਕੇ ਵੀਡੀਓ ਪਾ ਰਿਹਾ, ਕਿਉਂਕਿ ਇਸ ਵੀਡੀਓ ਮਾਧਿਅਮ ਰਾਹੀਂ ਹੋਰਾਂ ਲੋਕਾਂ ਤਾਈਂ ਪਹੁੰਚੂਗੀ ਇਹ ਵੀਡੀਓ, ਤੇ ਇਹ ਸੇਵਾ ਤਾਂ ਹੀ ਸਫਲ ਹੋਣੀ ਆ ਜੇ ਤੁਸੀਂ ਇਸ ਪਰਿਵਾਰ ਦਾ, ਇਸ ਬੱਚੇ ਦਾ ਸਾਥ ਦਿਓਗੇ, ਕਿਉਂਕਿ ਪੜ੍ਹਾਈ ਵੀ ਛੁੱਟ ਚੁੱਕੀ ਆ ਵੀਰ ਦੀ, ਪੈਸੇ ਦੀ ਆਰਥਿਕ ਤੰਗੀ ਬਹੁਤ ਸੀਗੀ। ਬੱਚਾ ਇਹ ਵੀਰ ਛੋਟਾ 20 ਸਾਲ ਦਾ, ਨਾਲ ਇਹਨਾਂ ਦੇ ਮਾਤਾ ਜੀ, ਉਹ ਵੀ ਇਹਨਾਂ ਦਾ ਸਾਥ ਦਿੰਦੇ ਆ, ਠੀਕ ਹੈ। ਛੋਟੀ ਉਮਰ ਤੋਂ ਹੀ ਮਿਹਨਤ ਕਰਦਾ ਰਿਹਾ ਜੀ, ਉਹਨਾਂ ਦੇ ਮਾਤਾ ਜੀ ਦੇ ਦੱਸਣ ਮੁਤਾਬਕ। ਬਾਕੀ ਉਹਨਾਂ ਨਾਲ ਆਪਾਂ ਕਰਦੇ ਹਾਂ ਗੱਲ, ਤੇ ਬਾਕੀ ਆਜੋ ਆਪਾਂ ਵੀਡੀਓ ਦੇ ਵਿੱਚ। ਵੀਡੀਓ ਤਾਂ ਹੀ ਸਫਲ ਹੋਊਗੀ ਜੇ ਤੁਸੀਂ ਵੀਡੀਓ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋਗੇ ਤੇ ਇਸ ਪਰਿਵਾਰ ਦਾ ਸਾਥ ਦਿਓਗੇ। ਆਜੋ। ਇਹ ਛੋਟਾ ਵੀਰ ਤੇ ਆਂਟੀ ਜੀ, ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਇਹ ਵੀਰ ਦਾ ਨਾਂ ਜੀ ਗਗਨ, ਉਮਰ ਤਕਰੀਬਨ 20 ਸਾਲ ਆ, ਤੇ ਘਰ ਦੀ ਜਿਹੜੀ ਜ਼ਿੰਮੇਵਾਰੀ ਸਾਰੀ ਇਸ ਵੀਰ ਨੇ ਚੱਕੀ ਹੋਈ ਆ, ਕਿਉਂਕਿ ਆਰਥਿਕ ਤੰਗੀ ਵੀ ਘਰ ਦੇ ਵਿੱਚ ਹੈਗੀ ਆ। ਸੋ ਆਪਣੇ ਪੈਰਾਂ 'ਤੇ ਸਟੈਂਡ ਹੋਣ ਲਈ ਇਸ ਵੀਰ ਨੇ ਇਹ ਕਾਰਟ ਲਗਾਉਂਦਾ ਹੈ ਜੀ। ਆਂਟੀ ਜੀ, ਦੱਸਿਓ ਵੀ ਕਦੋਂ ਕਦੇ ਕਾਰਟ ਲਗਾ ਰਹੇ ਤੁਸੀਂ?
ਸਾਨੂੰ 1.5 ਮਹੀਨਾ ਹੋ ਗਿਆ ਹੈ।
ਤੁਹਾਨੂੰ 1.5 ਮਹੀਨਾ ਹੋ ਗਿਆ ਵਾ। ਅੱਛਾ, ਤੇ ਪਹਿਲਾਂ ਰੁਝਾਨ ਲੋਕਾਂ ਦਾ ਵੀ ਕਸਟਮਰ ਆਉਂਦੇ ਸੀ ਇੱਥੇ ਕਿ ਕਿੱਦਾਂ, ਘੱਟ ਸੀਗੇ?
ਨਹੀਂ, ਪਹਿਲਾਂ ਨਹੀਂ ਆਉਂਦੇ ਸੀ, ਹੁਣ ਹੀ ਆਉਣ ਲੱਗੇ।
ਅੱਛਾ, ਹੁਣ ਥੋੜਾ ਜਿਹਾ ਫਰਕ ਪਿਆ ਵਾ।
ਹਾਂਜੀ।
ਠੀਕ ਆ ਜੀ। ਸੋ ਕੀ ਦੱਸ ਰਹੇ ਸੀਗੇ ਤੁਸੀਂ ਵੀ ਅੰਕਲ ਜੀ ਦੀ ਡੈਥ ਹੋ ਗਈ ਆ?
ਹਾਂਜੀ, 13 ਸਾਲ ਹੋ ਗਏ।
13 ਸਾਲ ਹੋ ਗਏ ਆ ਡੈਥ ਹੋਈ। ਹੋਰ ਕਿੰਨੇ ਬੱਚੇ ਆ ਜੀ?
ਮੇਰੇ ਤਿੰਨ ਬੱਚੇ।
ਤਿੰਨ ਬੱਚੇ ਆ, ਇੱਕ ਤੇ ਵੀਰ ਹੋ ਗਿਆ ਛੋਟਾ।
ਦੋ ਬੇਟੀਆਂ ਮੇਰੀਆਂ।
ਦੋ ਭੈਣਾਂ ਜੀ।
ਹਾਂਜੀ।
ਅੱਛਾ ਜੀ, ਉਹ ਮੈਰਿਡ ਆ?
ਹਾਂਜੀ।
ਅੱਛਾ ਅੱਛਾ, ਬਾਕੀ ਉਹ ਸਾਰਾ ਤੁਸੀਂ ਹਨਾ ਕੀਤਾ।
ਹਾਂਜੀ।
ਜਿਵੇਂ ਵੀ ਆ। ਤੇ ਮੈਂ ਦੇਖ ਰਿਹਾ ਸੀਗਾ ਵੀ ਘਰੇ ਹੀ ਗਿਆ ਸੀ ਮੈਂ ਤੁਹਾਡੇ, ਵੀ ਤੁਹਾਡੇ ਕੋਲ ਇੱਕੋ ਕਮਰਾ ਜਿਹਦੇ ਵਿੱਚ ਤੁਸੀਂ ਹਨਾ ਆਪਣਾ ਸਾਰਾ ਸੈਟਅਪ ਕਰ ਰਹੇ ਜੇ, ਸਾਰਾ ਉਹੀ ਤੁਹਾਡੇ ਕੋਲ ਉਹੀ ਕਮਰਾ ਆ ਜੀ?
ਹਾਂਜੀ, ਉਹੀ।
ਉਹਦੇ ਵਿੱਚ ਹੀ ਸਾਰੇ ਇਹ ਜਵਾਨ ਹੋਏ ਆ ਬੱਚੇ?
ਹਾਂਜੀ, ਹਾਂਜੀ, ਉਹਦੇ ਵਿੱਚ ਹੀ ਹੈ।
ਅੱਛਾ ਜੀ।
ਸ਼ੁਰੂ ਤੋਂ ਸਾਡੇ ਕੋਲ ਇਹੀ ਹੈ।
ਅੱਛਾ, ਵੀ ਕਾਫੀ ਮਾੜੇ ਹਾਲਾਤ ਰਹੇ ਆ, ਤੇ ਹੁਣ ਇਸ ਟਾਈਮ ਇਹ ਮਿਹਨਤ ਕਰ ਰਿਹਾ ਬੱਚਾ।
ਹਾਂਜੀ।
ਇਹਦੀ ਪੜ੍ਹਾਈ ਛੁੱਟ ਗਈ ਆ ਜੀ?
ਹਾਂਜੀ, ਪੜ੍ਹਾਈ ਤਾਂ ਉਹਦੀ ਛੁੱਟ ਗਈ ਸੀ, ਪਾਪਾ ਪੂਰੇ ਹੋ ਗਏ ਸੀ।
ਅੱਛਾ।
ਥੋੜਾ ਜਿਹਾ ਪੜ੍ਹਿਆ ਹੈ।
ਥੋੜਾ, ਅੱਛਾ। ਉਸ ਤੋਂ ਬਾਅਦ ਅੱਗੇ ਪੜ੍ਹਾਈ ਹੋ ਨਹੀਂ ਸਕੀ?
ਨਹੀਂ ਹੋ ਸਕੀ।
ਅੱਛਾ, ਪੈਸੇ ਦੇ ਕਰਕੇ ਨਹੀਂ ਹੋ ਸਕੀ। ਸੋ ਠੀਕ ਹੈ, ਆਪਾਂ ਇਹਨਾਂ ਦੀ ਜਦੋਂ ਕਾਰਟ ਤੇ ਆਉਣੇ ਆ ਤੇ ਆਪਾਂ ਨੂੰ ਟੇਸਟੀ ਟੇਸਟੀ ਚੀਜ਼ਾਂ ਮਿਲਣਗੀਆਂ ਖਾਣ ਨੂੰ, ਠੀਕ ਹੈ। Spiral potato, fry momos, cheese nugget, mushroom stick, pizza, Kurkure, fry soybean nutri। ਤੇ ਆਪਾਂ ਦੋ ਚੀਜ਼ਾਂ ਲਵਾਈਆਂ ਜਿਹੜੀਆਂ ਹਨਾ, ਸਪਿਰਲ ਪੋਟੈਟੋ ਤੇ ਇੱਕ ਆ ਆਪਣਾ ਮਸ਼ਰੂਮ ਟਿੱਕਾ, ਠੀਕ ਆ। ਇਹ ਨਹੀਂ ਹੈ ਕਿ ਵੀ ਆਮ ਨਾਰਮਲ ਹਨਾ ਕੋਈ ਵੈਰਾਈਟੀ ਆ, ਵਧੀਆ ਵੈਰਾਈਟੀ ਰੱਖੀ ਆ। ਤੁਹਾਨੂੰ ਜਦੋਂ ਖਾਓਗੇ, ਆਓਗੇ, ਤੁਹਾਨੂੰ ਪਤਾ ਲੱਗੂਗਾ। ਸਪੈਸ਼ਲ ਇਸ ਚੀਜ਼ ਲਈ ਵੀ ਆਇਓ ਕਿਉਂਕਿ ਇਹਦੇ ਕੋ, ਵੀਰੇ ਕੋ ਸਪਿਰਲ ਪੋਟੈਟੋ, ਠੀਕ ਆ, ਮੇਨ ਵਧੀਆ। ਆਪਾਂ ਉਹ ਕੀਤੀ ਆਰਡਰ ਤੇ ਤੁਹਾਨੂੰ ਖਾ ਕੇ ਵੀ ਦੱਸਦੇ ਕਿੱਦਾਂ ਦੀ ਆ। ਸੋ ਬਾਕੀ ਤੁਹਾਨੂੰ ਵੀਡੀਓ 'ਚ ਕਲਿੱਪ ਵੀ ਲਗਾ ਦਿੱਤੀਆਂ ਵੀ ਘਰ ਦੀ ਹਾਲਤ ਕਿਵੇਂ ਦੀ ਆ, ਠੀਕ ਹੈ ਜੀ। ਤੁਸੀਂ ਐਵੇਂ ਕਰਨਾ ਕਿ ਇਹਨਾਂ ਦੀ ਵੱਧ ਤੋਂ ਵੱਧ ਆਣ ਕੇ ਇਹਨਾਂ ਤੋਂ ਟੇਸਟ ਕਰੋ, ਠੀਕ ਹੈ ਜੀ। ਖਾਣਾ ਜਿਹੜਾ Fastfood, ਉਹ ਵੀ ਕਾਫੀ ਸਵਾਦ ਆ, ਠੀਕ ਹੈ। ਲੋਕੇਸ਼ਨ ਵੀ ਤੁਹਾਡੇ ਨਾਲ ਸ਼ੇਅਰ ਕਰ ਦਿੰਨੇ ਆਪਾਂ ਕਿੱਥੇ ਆ ਜੀ ਲੋਕੇਸ਼ਨ। ਬਾਕੀ ਪਰਿਵਾਰ ਬਹੁਤ ਮਾੜੇ ਹਾਲਾਤਾਂ ਚੋਂ ਗੁਜ਼ਰਿਆ, ਠੀਕ ਹੈ। ਹਰੇਕ ਤੇ ਆਉਂਦੇ ਮਾੜੇ ਹਾਲਾਤ, ਤੇ ਇਨਸਾਨ ਉਹੀ ਆ ਜਿਹੜਾ ਡਟਿਆ ਰਵੇ, ਖੜਿਆ ਰਵੇ। ਤੇ ਇਸੇ ਤਰ੍ਹਾਂ ਇਹ ਵੀਰ ਜਿਉਂ ਸ਼ੁਰੂ ਤੋਂ ਦੱਸ ਰਿਹਾ ਵੀ 60 ਰੁਪਏ ਦਿਹਾੜੀ ਕਰਕੇ ਲਿਆਉਂਦਾ ਹੁੰਦਾ ਸੀ ਘਰ ਦੇ ਵਿੱਚ, ਤੇ ਅਸੀਂ ਉਸੇ ਨਾਲ, ਆਂਟੀ ਦੱਸਦੇ ਸੀ, ਅਸੀਂ ਉਹਦੇ ਨਾਲ ਗੁਜ਼ਾਰਾ ਕਰਦੇ ਸੀ। ਆਂਟੀ ਦੀ ਅੱਖਾਂ ਵੀ ਭਰ ਆਈਆਂ ਸੀ ਉਸ ਟਾਈਮ ਦੱਸਦੇ ਹੋਏ ਬੱਚੇ ਦੇ, ਹੋਰ ਕੋਈ ਘਰ ਵਿੱਚ ਕਮਾਉਣ ਵਾਲਾ ਨਹੀਂ ਸੀ। ਸੋ ਇਹ ਜਿਹੜੀ ਲੋਕੇਸ਼ਨ ਆ ਜੀ, ਇਹ ਹੈਗੀ ਆ ਜੀ, ਆ ਜਿਵੇਂ ਸੁਲਤਾਨਵਿੰਡ ਦੀਆਂ ਨਹਿਰਾਂ ਹੈ ਨਾ, ਤਰਨਤਾਰਨ ਰੋਡ ਜਾਂਦਾ ਇੱਧਰ, ਚੌਂਕ ਦੇ ਨਾਲ ਹੀ ਇੱਥੇ ਕਾਰਟ ਲੱਗਦੀ ਹੈ ਵੀਰ ਦੀ। ਆਂਟੀ ਦੇ ਦੱਸਣ ਮੁਤਾਬਕ ਵੀ ਕਸਟਮਰ ਬਹੁਤ ਘੱਟ ਨੇ। ਤੁਸੀਂ ਇੱਦਾਂ ਕਰੋ, ਇਹੀ ਸੇਵਾ ਹੋ ਸਕਦੀ ਆ ਵੀ ਇਹੋ ਹੀ ਹੈਲਪ ਹੋ ਸਕਦੀ ਆ ਵੀ ਤੁਸੀਂ ਵੱਧ ਤੋਂ ਵੱਧ ਆ ਕੇ ਇਹਨਾਂ ਤੋਂ ਖਾਓ, Fastfood ਖਾਓ। ਸੋ ਇੱਥੇ ਆਪਾਂ ਕਰਦੇ ਵੀਡੀਓ ਸਮਾਪਤ। ਬਾਕੀ ਮੇਰੀ ਰਿਕੁਐਸਟ ਆ ਤੁਹਾਨੂੰ, ਉਹ ਤੁਸੀਂ ਮੰਨਣੀ ਆ ਜਾਂ ਨਹੀਂ ਮੰਨਣੀ, ਇਹ ਤੁਹਾਡੇ ਹੱਥ ਆ, ਠੀਕ ਹੈ। ਤੁਸੀਂ ਆਓ, ਮੇਰਾ ਕੰਮ ਸੀ ਸੇਵਾ ਦਾ, ਮੈਂ ਵੀਡੀਓ ਬਣਾ ਕੇ ਜਾ ਰਿਹਾ। ਬਾਕੀ ਤੁਹਾਡਾ ਕੰਮ ਰਹਿ ਗਿਆ, ਤੁਸੀਂ ਵੀਡੀਓ ਨੂੰ ਸ਼ੇਅਰ ਕਰੋ ਤੇ ਇੱਥੇ ਆ ਕੇ ਇਹਨਾਂ ਦਾ ਸਾਥ ਦਿਓ। ਸਤਿ ਸ਼੍ਰੀ ਅਕਾਲ ਜੀ।